ਸਤਿ ਸ੍ਰੀ ਅਕਾਲ ਜੀ। ਰੰਗ ਪੰਜਾਬ ਦੇ 1469 ਚੈਨਲ ਮਸਾਲਾ ਕਿਚਨ ਤੇ ਤੁਹਾਡਾ ਸਵਾਗਤ ਹੈ ਜੀ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਵਧੀਆ। ਤੇ ਤੁਸੀਂ ਸਾਡੇ ਚੈਨਲ ਨੂੰ, ਰੰਗ ਪੰਜਾਬ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਤੇ ਅਸੀਂ ਤੁਹਾਡੇ ਨਾਲ ਨਵੀਂ ਰੈਸਪੀ ਲੈ ਕੇ ਆਏ ਹਾਂ, ਵੜਾ ਪਾਓ। ਇਹ ਸਾਡੇ ਕਿਸੇ ਵੀਵਰ ਦਾ ਆਇਆ ਸੀ ਮੈਸੇਜ ਕਿ ਆਂਟੀ ਜੀ, ਤੁਸੀਂ ਵੜਾ ਪਾਓ ਦੀ ਰੈਸਪੀ ਲੈ ਕੇ ਆਵੋ, ਤੇ ਇਸ ਕਰਕੇ ਅਸੀਂ ਉਹਨਾਂ ਦੀ ਡਿਮਾਂਡ ਤੇ ਅੱਜ ਵੜਾ ਪਾਓ ਦੀ ਰੈਸਪੀ ਲੈ ਕੇ ਆਏ ਹਾਂ ਤੇ ਹੁਣ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਹ ਅਸੀਂ ਲੈ ਆਏ ਆ ਜੀ ਆਲੂ, ਉਬਲੇ ਹੋਏ ਆਲੂ। ਆਲੂ ਅਸੀਂ ਪਹਿਲਾਂ ਉਬਾਲ ਲਏ ਸੀਗੇ ਤੇ ਇਹਨਾਂ ਦਾ ਅਸੀਂ ਬਣਾਵਾਂਗੇ ਜੀ ਵੜਾ ਪਾਓ। ਤੇ ਆ ਅਸੀਂ ਲੈ ਲਈਏ ਜਿਹੜੀ ਚਟਨੀ ਬਣਨੀ ਆ ਉਹਦੇ ਵਾਸਤੇ ਆ ਗਿਰੀ ਹੈ ਜੀ ਮੂੰਗਫਲੀ ਦੀ, ਆ ਜੀ ਲਸਣ ਦੀਆਂ ਕਲੀਆਂ, ਇਹ ਅਸੀਂ ਇਸੇ ਤਰ੍ਹਾਂ ਹੀ ਪਾਵਾਂਗੇ ਛਿਲਕਿਆਂ ਸਮੇਤ ਹੀ। ਤੇ ਇਹ ਲਿਆ ਜੀ ਅਸੀਂ ਨਾਰੀਅਲ ਬੂਰਾ। ਤੇ ਹੁਣ ਅਸੀਂ ਬਣਾਵਾਂਗੇ, ਇੱਧਰ ਅਸੀਂ ਬਣਾਵਾਂਗੇ, ਇਹ ਚਟਨੀ ਦੀ ਤਿਆਰੀ ਕਰਾਂਗੇ, ਨਾਲ ਹੀ ਅਸੀਂ ਆਲੂ ਛਿੱਲ ਕੇ ਉਧਰ ਵੀ ਤਿਆਰੀ ਕਰਾਂਗੇ। ਤੇ ਹੁਣ ਤੁਸੀਂ ਅੱਗੇ ਅੱਗੇ ਦੇਖਣਾ ਕਿ ਅਸੀਂ ਕਿਹੜੇ ਕਿਹੜੇ ਮਸਾਲੇ ਵਰਤਦੇ ਆ ਤੇ ਕਿਸ ਕਿਸ ਢੰਗ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਤਿਆਰ ਕਰਦੇ ਆ, ਤੇ ਤੁਸੀਂ ਸਾਡੀ ਵੀਡੀਓ ਦੇ ਨਾਲ ਬਣਿਆ ਰਹਿਣਾ। ਚਲੋ ਜੀ, ਕਰਦੇ ਆ ਹੁਣ ਆਪਾਂ ਤਿਆਰੀ ਚਟਨੀ ਦੀ। ਚਟਨੀ ਦੀ ਤਿਆਰੀ ਅਸੀਂ ਕਰਦੇ ਹਾਂ ਜੀ ਸ਼ੁਰੂ। ਆ ਅਸੀਂ ਪਾਵਾਂਗੇ ਗਰਮ ਕੜਾਹੀ ਦੇ ਵਿੱਚ ਗਿਰੀਆਂ, ਇਹਦੇ ਨਾਲ ਹੀ ਜਾਊਗਾ ਸਾਡਾ ਇਹ ਲਸਣ, ਕਿਉਂਕਿ ਇਹ ਲਸਣ ਭੁੱਜ ਕੇ ਇਹਦੀ ਹੀ ਮਹਿਕ ਜਿਹੜੀ ਆ ਉਹਨੇ ਹੀ ਚਟਣੀ ਦਾ ਟੇਸਟ ਵਧਾਉਣਾ ਵਾ। ਤੇ ਆ ਅਸੀਂ ਮਿਰਚਾਂ ਵੈਸੇ ਨਾਲ ਹੀ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਹੁਣ ਬਰਸਾਤ ਆ, ਇਸ ਕਰਕੇ ਇਹ ਮਿਰਚਾਂ ਵੀ ਸਾਨੂੰ ਥੋੜ੍ਹੀਆਂ ਜਿਹੀਆਂ ਨਾਲ ਹੀ ਪਾਉਣੀਆਂ ਪੈਣਗੀਆਂ, ਗਰਮ ਹੋ ਜਾਣਗੀਆਂ ਇਹ। ਅਸੀਂ ਇਹਨੂੰ ਥੋੜ੍ਹਾ ਥੋੜ੍ਹਾ ਰੋਸਟ ਕਰ ਲਾਂਗੇ, ਜ਼ਿਆਦਾ ਬਲੈਕ ਨਹੀਂ ਅਸੀਂ ਇਹਨੂੰ ਕਰਨਾ ਗਿਰੀਆਂ ਨੂੰ। ਤੇ ਨਾਲ ਹੀ ਮੱਠੇ ਮੱਠੇ ਸੇਕ ਦੇ ਉੱਪਰ ਸਾਡੀਆਂ ਜਿਹੜੀਆਂ ਲਸਣ ਦੀਆਂ ਗੁਲੀਆਂ ਵਾ, ਇਹ ਵੀ ਥੋੜ੍ਹੀਆਂ ਜਿਹੀਆਂ ਰੋਸਟ ਹੋ ਜਾਣਗੀਆਂ। ਇਹਨਾਂ ਦੀ ਮਹਿਕ ਵੀ ਬਹੁਤ ਸੋਹਣੀ ਆਊਗੀ। ਗਿਰੀਆਂ ਸਾਡੀਆਂ ਜੀ ਹੋ ਗਈਆਂ ਤੇ ਨਾਲ ਅਸੀਂ ਮਿਰਚਾਂ ਨੂੰ ਪਾ ਕੇ ਥੋੜ੍ਹਾ ਜਿਹਾ ਸੇਕ ਕਰ ਲਾਂਗੇ। ਬਸ ਇਹਨਾਂ ਨੂੰ ਥੋੜ੍ਹਾ ਜਿਹਾ ਸੇਕਣਾ ਹੀ ਆ। ਗੈਸ ਕਰ ਦਾਂਗੇ ਅਸੀਂ ਬੰਦ। ਹੁਣ ਅਸੀਂ ਇਹਨਾਂ ਨੂੰ ਲਵਾਂਗੇ ਜੀ ਕੱਢ। ਤੇ ਇਸੇ ਹੀ ਇਹਨਾਂ ਨੂੰ ਅਸੀਂ ਕੱਢ ਲਿਆ, ਇਹ ਠੰਡੇ ਹੋਣਗੇ ਤੇ ਇਸੇ ਹੀ ਕੜਾਹੀ ਦੇ ਵਿੱਚ ਅਸੀਂ ਪਾ ਦਾਂਗੇ ਹੁਣ ਕੋਕੋਨਟ ਬੂਰਾ। ਇਹਨੂੰ ਵੀ ਅਸੀਂ ਸਾੜਨਾ ਨਹੀਂਗਾ, ਇਹਨੂੰ ਵੀ ਅਸੀਂ ਬਰਾਊਨ ਹੀ ਕਰਨਾ ਵਾ। ਇਹਦੇ ਥੱਲੇ ਗੈਸ ਬਾਲਣ ਦੀ ਬਿਲਕੁਲ ਵੀ ਜ਼ਰੂਰਤ ਨਹੀਂਗੀ। ਇਸ ਨੂੰ ਵੈਸੇ ਹੀ ਗਰਮ ਕੜਾਹੀ ਦੇ ਵਿੱਚ ਆਪਾਂ ਪਾ ਦਾਂਗੇ ਤੇ ਇਹਨੇ ਆਪਣਾ ਕਲਰ ਚੇਂਜ ਕਰ ਲੈਣਾ ਵਾ।
ਥੋੜ੍ਹਾ ਜਿਹਾ ਇਹ ਬਰਾਊਨ ਹੋ ਜਾਊਗਾ ਤੇ ਇਹਦਾ ਜਿਹੜਾ ਕੱਚਾਪਨ ਆ, ਉਹ ਵੀ ਥੋੜ੍ਹਾ ਦੂਰ ਹੋ ਜਾਊਗਾ। ਦੇਖੋ, ਗੈਸ ਨਹੀਂ ਸੀ ਅਸੀਂ ਬਾਲਿਆ, ਸਿਰਫ ਗਰਮ ਕੜਾਹੀ ਦੇ ਵਿੱਚ ਹੀ ਇਹਨੇ ਆਪਣਾ ਕਲਰ ਚੇਂਜ ਕਰ ਲਿਆ ਵਾ। ਇਹ ਅਸੀਂ ਬਣਾਵਾਂਗੇ ਡਾਰਕ ਰੈੱਡ ਕਲਰ ਨਾਂ ਦੇਵਾਂਗੇ ਇਹਨੂੰ, ਜਾਂ ਇਸ ਨੂੰ ਦੇਈਦਾ ਜੀ ਬਲੈਕ ਚਟਨੀ। ਬਹੁਤ ਅੱਛੀ ਤਰ੍ਹਾਂ ਇਹ ਰੋਸਟ ਹੋ ਗਿਆ ਜੀ। ਕਲਰ ਦੇਖੋ ਕਿੰਨਾ ਸੋਹਣਾ ਬਣ ਗਿਆ ਇਹਦਾ, ਬਰਾਊਨ। ਬਰਾਊਨ ਸ਼ੇਡ ਹੀ ਸਾਨੂੰ ਚਾਹੀਦੀ ਸੀਗੀ, ਬਰਾਊਨ ਹੀ ਹੋ ਗਈ ਹੈ। ਕੋਕੋਨਟ ਪਾਊਡਰ ਸਾਡਾ ਜੀ ਜਿਹੜਾ ਉਹ ਵੇਖੋ ਕਿੰਨਾ ਸੋਹਣਾ ਕਲਰ ਆ ਗਿਆ। ਇਹਨੂੰ ਅਸੀਂ ਕੱਢ ਲਿਆ ਇੱਕ ਬਾਉਲ ਦੇ ਵਿੱਚ ਤੇ ਇਹਦੇ ਵਿੱਚ ਨਾਲ ਹੀ ਅਸੀਂ ਪਾ ਦਾਂਗੇ ਆਹ ਵਾਲੀਆਂ ਰੋਸਟ ਗਿਰੀਆਂ। ਇਹਨਾਂ ਦਾ ਅਸੀਂ ਛਿਲਕਾ ਨਹੀਂ ਉਤਾਰਿਆ। ਵੈਸੇ ਕਈ ਛਿਲਕਾ ਵੀ ਉਤਾਰ ਲੈਂਦੇ ਆ, ਪਰ ਮੈਂ ਇਹਨਾਂ ਦਾ ਛਿਲਕਾ ਨਹੀਂ ਉਤਾਰੂੰਗੀ। ਮੈਂ ਆਪਣੇ ਢੰਗ ਦੇ ਨਾਲ ਇਹਨਾਂ ਨੂੰ ਬਣਾਉਂਗੀ, ਕਿਉਂਕਿ ਮੂੰਗਫਲੀ ਦਾ ਛਿਲਕਾ ਜਿਹੜਾ ਰੈੱਡ ਵਾਲਾ, ਇਹਨੂੰ ਆਪਾਂ ਬਿਲਕੁਲ ਵੀ ਨਹੀਂ ਉਤਾਰਨਾ ਹੁੰਦਾ। ਕੋਈ ਵੀ ਚੀਜ਼ ਜਦੋਂ ਆਪਾਂ ਬਣਾ ਕੇ ਖਾਂਦੇ ਹਾਂ, ਉਹਦੇ ਨਾਲ ਨਾਲ ਹੀ ਸਾਨੂੰ ਵਿੱਚ ਥੋੜ੍ਹੀਆਂ ਜਿਹੀਆਂ ਆਯੁਰਵੈਦਿਕ ਚੀਜ਼ਾਂ ਵੀ ਜਿਹੜੀਆਂ ਉਹ ਖਾਣੀਆਂ ਚਾਹੀਦੀਆਂ ਵਾ। ਉਹਦੇ ਨਾਲ ਨਾਲ ਜਿਹੜੀ ਚੀਜ਼ ਸਾਡੀ ਸਿਹਤ ਵਾਸਤੇ ਚੰਗੀ ਆ, ਉਹਦਾ ਛਿਲਕਾ ਆਪਾਂ ਨੂੰ ਕਦੀ ਵੀ ਨਹੀਂ ਉਤਾਰਨਾ ਚਾਹੀਦਾ। ਇਹਦੇ ਵਿੱਚ ਹੁਣ ਜੀ ਜਾਣਗੇ ਸਾਡੇ ਡਾਰਕ ਡਾਰਕ ਮਸਾਲੇ। ਇਹਦੇ ਵਿੱਚ ਪਾਵਾਂਗੇ ਜਿਹੜਾ ਇਹਦਾ ਸਭ ਤੋਂ ਮੇਨ ਆ, ਉਹ ਪਾਵਾਂਗੇ ਅਸੀਂ ਜੀ ਦੇਗੀ ਮਿਰਚ, ਜਿਹਨੇ ਇਹਨੂੰ ਦੇਣਾ ਮਸਤ ਮਸਤ ਕਲਰ। ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਜੀ ਅਸੀਂ, ਇਹਦੇ ਵਿੱਚ ਪਾਵਾਂਗੇ ਅਸੀਂ ਥੋੜ੍ਹਾ ਨਮਕ ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਅਸੀਂ ਥੋੜ੍ਹੀ ਜਿਹੀ ਰੈੱਡ ਚਿੱਲੀ। ਇਹਦੇ ਵਿੱਚ ਨਾਲ ਹੀ ਅਸੀਂ ਪਾਵਾਂਗੇ ਇਹ ਜੀ ਭੁੱਜਾ ਜੀਰਾ। ਆਹ ਅਸੀਂ ਪਾਵਾਂਗੇ ਆਮਚੂਰ ਪਾਊਡਰ। ਆਮਚੂਰ ਪਾਊਡਰ ਪਾਉਣਾ ਬਹੁਤ ਜ਼ਰੂਰੀ ਆ, ਕਿਉਂ ਹਰ ਚੀਜ਼ ਦੀ ਜਿਹੜੀ ਹੁੰਦੀ ਆ, ਕੋਈ ਆਪੋ ਆਪਣਾ ਤਰੀਕਾ ਹੁੰਦਾ ਖਟਾਸ। ਇਹ ਆਮਚੂਰ ਪਾਊਡਰ ਜਿਹੜਾ ਸਾਡਾ, ਇਹ ਹੋਮਮੇਡ ਆ ਜੀ। ਤੁਸੀਂ ਵੀ ਅੰਬ ਹਰੇ ਲੈ ਕੇ ਉਹਨਾਂ ਨੂੰ ਸੁਕਾ ਕੇ ਜੇ ਕਹੋਗੇ ਤਾਂ ਅਸੀਂ ਤੁਹਾਨੂੰ ਇਹਦੀ ਵੀਡੀਓ ਦੇ ਦਾਂਗੇ, ਕਿਸ ਤਰ੍ਹਾਂ ਇਹਨੂੰ ਬਣਾਉਣਾ ਵਾ, ਸੁਕਾਉਣਾ ਵਾ। ਇਹਦਾ ਬਹੁਤ ਹੀ ਸੋਹਣਾ ਦੇਖੋ ਫਾਈਨ ਪਾਊਡਰ ਬਣਦਾ ਫਰੈਸ਼। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਤੁਸੀਂ ਦੇਖੋ ਹੁਣੇ ਹੀ ਕਲਰ ਕਿੰਨਾ ਸੋਹਣਾ ਆ ਗਿਆ। ਹੁਣ ਅਸੀਂ ਇਹਨਾਂ ਨੂੰ ਪਾਵਾਂਗੇ ਇੱਕ ਮਿਕਸੀ ਦੇ ਵਿੱਚ। ਇਸ ਤਰ੍ਹਾਂ ਅਸੀਂ ਇਹਨੂੰ ਬੜੇ ਹੀ ਆਰਾਮ ਦੇ ਨਾਲ ਪਾਵਾਂਗੇ, ਕਿਉਂਕਿ ਇਹਦੇ ਵਿੱਚ ਮਿਰਚ ਵਾ ਤੇ ਅਸੀਂ ਆਰਾਮ ਦੇ ਨਾਲ ਹੀ ਇਹਨਾਂ ਨੂੰ ਪਾਵਾਂਗੇ। ਇਸ ਤਰ੍ਹਾਂ ਹੀ ਸਾਰੇ ਹੀ ਮਸਾਲੇ ਨੂੰ ਮਿਕਸੀ ਦੇ ਵਿੱਚ ਪਾ ਲਾਂਗੇ।
ਚਟਨੀ ਸਾਡੀ ਦੇਖੋ ਜੀ ਕਿੰਨੀ ਸੋਹਣੀ ਬਣ ਗਈ ਆ। ਹੁਣ ਅਸੀਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ। ਜਿਵੇਂ ਦੀ ਸਾਨੂੰ ਚਟਨੀ ਚਾਹੀਦੀ ਸੀਗੀ, ਉਸੇ ਤਰ੍ਹਾਂ ਦੀ ਹੀ ਸਾਨੂੰ ਚਟਨੀ ਜਿਹੜੀ ਆ ਉਹ ਮਿਲੀ ਆ ਤਿਆਰ ਹੋ ਕੇ। ਬਿਲਕੁਲ ਵੀ 19-21 ਦਾ ਕੋਈ ਵੀ ਫਰਕ ਨਹੀਂ ਗਾ। ਸੇਮ ਚਟਨੀ ਸਾਨੂੰ ਇਸੇ ਤਰੀਕੇ ਦੀ ਹੀ ਚਾਹੀਦੀ ਸੀ। ਅਸੀਂ ਹੁਣ ਜਦੋਂ ਤੁਸੀਂ ਬਣਾਓਗੇ ਨਾ, ਮਹਿਕ ਤਾਂ ਇਹਦੀ ਉਦੋਂ ਤੁਹਾਨੂੰ ਹੀ ਪਤਾ ਲੱਗੂਗਾ, ਪਰ ਕਲਰ ਤੁਸੀਂ ਦੇਖ ਸਕਦੇ ਆ, ਕਲਰ, ਇਹਦੀ ਚਮਕ ਆ ਦੇਖੋ। ਤੁਸੀਂ ਪੁੱਛੋਗੇ ਕਿ ਜਿਹੜਾ ਲਸਣ ਆ ਉਹ ਛਿੱਲਣ ਤੋਂ ਬਗੈਰ ਕਿਉਂ ਪਾਇਆ ਸੀਗਾ? ਬਸ ਇਹੀ ਚੀਜ਼ ਸੀਗੀ ਉਹ, ਕਿਉਂਕਿ ਸਾਨੂੰ ਪਰਫੈਕਟ ਚਟਨੀ ਉਹ ਵਾਲੀ ਹੀ ਚਾਹੀਦੀ ਸੀ ਜਿਹੜੀ ਜਿਵੇਂ ਕਿ ਆਪਣੇ ਅੰਮ੍ਰਿਤਸਰ ਦਾ ਨਿਊਟਰੀ ਕੁਲਚਾ ਹੈ ਨਾ, ਪਾਪੜ ਵੜੀਆਂ ਮਸ਼ਹੂਰ ਆ, ਹਰ ਸ਼ਹਿਰ ਦੀਆਂ, ਹਰ ਸਟੇਟ ਦੀ ਕੋਈ ਨਾ ਕੋਈ ਚੀਜ਼ ਜਿਹੜੀ ਉਹ ਮਸ਼ਹੂਰ ਹੁੰਦੀ ਆ। ਇਸੇ ਤਰ੍ਹਾਂ ਦੇ ਨਾਲ ਇਹ ਵੜਾ ਪਾਓ, ਇਹ ਮਹਾਰਾਸ਼ਟਰ ਦਾ ਵਾ, ਸਭ ਤੋਂ ਮਸ਼ਹੂਰ ਡਿਸ਼ ਜਿਹੜੀ ਇਹ ਉੱਥੋਂ ਦੀ ਆ, ਉੱਥੇ ਹਰ ਰੇਹੜੀ ਠੇਲੇ ਤੇ ਮਿਲਦਾ ਵਾ। ਕਿਉਂਕਿ ਮੈਂ ਤਾਂ ਗਈ ਨਹੀਂ ਜੀ, ਮੇਰੇ ਰਿਸ਼ਤੇਦਾਰ ਗਏ ਸੀਗੇ, ਉਹ ਦੱਸਦੇ ਸੀਗੇ ਮੈਨੂੰ ਕਿ ਉੱਥੇ ਹਰ ਜਗ੍ਹਾ ਤੇ ਮਿਲਦਾ। ਤੇ ਇਸ ਕਰਕੇ ਮੈਂ ਉਹਨਾਂ ਚੀਜ਼ਾਂ ਨੂੰ ਬਿਲਕੁਲ ਉਸੇ ਤਰ੍ਹਾਂ ਹੀ ਨੋਟ ਕੀਤਾ ਕਰਕੇ ਤੇ ਮੈਂ ਤੁਹਾਡੇ ਕੋਲ ਜਿਸ ਤਰ੍ਹਾਂ ਸੇਮ ਟੂ ਸੇਮ ਉੱਥੋਂ ਵਾਲੀ ਰੈਸਪੀ ਮੈਂ ਲੈ ਕੇ ਆਈ ਹਾਂ ਤੇ ਉਹੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਤੇ ਤੁਸੀਂ ਇਸ ਰੈਸਪੀ ਨੂੰ ਘਰ ਦੇ ਵਿੱਚ ਜ਼ਰੂਰ ਹੀ ਬਣਾਉਣਾ ਸਾਂਝੀ ਕਰਨਾ, ਫੇਰ ਹੀ ਪਤਾ ਲੱਗਦਾ ਵਾ ਕਿ ਅਸੀਂ ਤੁਹਾਨੂੰ ਸਹੀ ਦੱਸਿਆ ਵਾ, ਸਹੀ ਗਾਈਡ ਕੀਤਾ ਵਾ। ਤੇ ਚਟਨੀ ਸਾਡੀ ਬਣ ਕੇ ਜੀ ਤਿਆਰ ਆ। ਤੇ ਚਲੋ ਹੁਣ ਆਪਾਂ ਤਿਆਰੀ ਕਰੀਏ ਇਹਦੇ ਵੇਸਣ ਦੇ ਘੋਲ ਵਾਸਤੇ, ਤੇ ਉਹਨੂੰ ਕਰਕੇ ਆਪਾਂ ਰੱਖਾਂਗੇ ਰੈਸਟ ਤੇ। ਹੁਣ ਆਪਾਂ ਉਹਦੀ ਤਿਆਰੀ ਕਰਦੇ ਆ। ਉਹਦੇ ਲਈ ਇੱਧਰ ਅਸੀਂ ਲੈ ਲਿਆ ਜੀ ਵੇਸਣ। ਵੇਸਣ ਆਪਾਂ ਓਨਾ ਹੀ ਲਵਾਂਗੇ ਜਿੰਨੇ ਆਪਾਂ ਵੜੇ ਬਣਾਉਣੇ ਆ, ਕਿਉਂਕਿ ਵੇਸਣ ਦੀ ਆਪਾਂ ਨੂੰ ਹੋਰ ਕਿਤੇ ਜ਼ਰੂਰਤ ਨਹੀਂ, ਆਪਾਂ ਇਹਦੀ ਕੋਟਿੰਗ ਹੀ ਕਰਨੀ ਆ। ਤਾਂ ਆਪਾਂ ਪਤਲਾ ਪਤਲਾ ਵੇਸਣ ਲਾਉਣਾ ਵਾ, ਆਪਾਂ ਕੋਈ ਪਕੌੜਿਆਂ ਵਾਂਗੂ ਨਹੀਂ ਬਣਾਉਣਾ ਇਹਨੂੰ। ਪਤਲਾ ਪਤਲਾ ਵੇਸਣ ਲਾਵਾਂਗੇ। ਅਸੀਂ ਥੋੜਾ ਪਾਵਾਂਗੇ ਇਹਦੇ ਵਿੱਚ ਲੂਣ ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਅਸੀਂ ਕਲਰ ਵਾਸਤੇ ਦੇਗੀ ਮਿਰਚ। ਇਹਦੇ ਵਿੱਚ ਪਾਵਾਂਗੇ ਅਸੀਂ ਥੋੜਾ ਸਾਬਤ ਜੀਰਾ, ਕਿਉਂਕਿ ਜਦੋਂ ਇਹਨੇ ਵੇਸਣ ਨੇ ਤਲੇ ਜਾਣਾ ਵਾ ਤੇ ਸਾਬਤ ਜੀਰੇ ਦਾ ਜਿਹੜਾ ਫਲੇਵਰ ਆ ਬਹੁਤ ਹੀ ਵਧੀਆ ਆਊਗਾ। ਤੇ ਅਸੀਂ ਇਹਦੇ ਵਿੱਚ ਜੀ ਐਡ ਕਰਾਂਗੇ, ਅਸੀਂ ਹਲਦੀ ਨਹੀਂ ਇਹਦੇ ਵਿੱਚ ਪਾਈ ਕਿਉਂਕਿ ਅਸੀਂ ਇਹਦੇ ਵਿੱਚ ਪਾ ਰਹੇ ਹਾਂ ਥੋੜਾ ਜਿਹਾ ਬੇਕਿੰਗ ਪਾਊਡਰ। ਥੋੜਾ ਜਿਹਾ ਲਵਾਂਗੇ ਅਸੀਂ। ਅਸੀਂ ਬੇਕਿੰਗ ਪਾਊਡਰ ਲੈ ਰਹੇ ਹਾਂ, ਸੋਡਾ, ਇਸ ਕਰਕੇ ਅਸੀਂ ਬੇਕਿੰਗ ਸੋਡਾ ਲੈ ਰਹੇ ਹਾਂ, ਇਸ ਕਰਕੇ ਅਸੀਂ ਹਲਦੀ ਨਹੀਂ ਇਹਦੇ ਵਿੱਚ ਪਾਈ।
ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ, ਥੋੜ੍ਹੀ ਜਿਹੀ ਪਾਵਾਂਗੇ ਅਸੀਂ ਇਹਦੇ ਵਿੱਚ ਕਸਤੂਰੀ ਮੇਥੀ, ਜੋ ਕਿ ਬਰੀਕ ਗ੍ਰਾਈਂਡ ਕੀਤੀ ਹੋਈ ਆ। ਤੇ ਥੋੜ੍ਹੀ ਜਿਹੀ ਪਾਵਾਂਗੇ ਅਸੀਂ ਜੀ ਇਹਦੇ ਵਿੱਚ ਅਜਵਾਇਨ। ਇਹ ਚੀਜ਼ਾਂ ਆਪਸ਼ਨ ਆ, ਤੁਸੀਂ ਆਪਣੇ ਤਰੀਕੇ ਦੇ ਨਾਲ ਪਾ ਸਕਦੇ ਆ, ਪਰ ਇਹ ਚੀਜ਼ਾਂ ਜਿਹੜੀਆਂ ਆਪਾਂ ਜਦੋਂ ਕੋਈ ਤਲੀ ਚੀਜ਼ ਬਣਾਉਂਦੇ ਆ ਨਾ, ਉਹਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਹਿੰਗ, ਅਜਵਾਇਣ, ਇਹ ਚੀਜ਼ਾਂ ਪਾਉਣੀਆਂ ਥੋੜ੍ਹਾ ਜ਼ਰੂਰੀ ਹੁੰਦੀਆਂ ਵਾ। ਇਸ ਕਰਕੇ ਆਪਾਂ ਪਾ ਹੀ ਲੈਂਦੇ ਹਾਂ ਤੇ ਪਾਉਣੀਆਂ ਵੀ ਚਾਹੀਦੀਆਂ ਵਾ। ਸਕਿੱਪ ਤਾਂ ਕਰੋ ਜੇਕਰ ਤੁਹਾਡੇ ਕੋਲ ਨਹੀਂ ਮੌਜੂਦ ਨਹੀਂ ਆ। ਜੇਕਰ ਤੁਹਾਡੇ ਕੋਲ ਹੈਗੀਆਂ ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਜ਼ਰੂਰ ਵਰਤੋ। ਠੀਕ ਆ, ਹੁਣ ਅਸੀਂ ਇਹਦੇ 'ਚ ਪਾਵਾਂਗੇ ਜੀ ਥੋੜ੍ਹਾ ਥੋੜ੍ਹਾ ਪਾਣੀ। ਕਲਰ ਵੇਖੋ ਕਿੰਨਾ ਸੋਹਣਾ ਆ ਗਿਆ ਇਹਦਾ। ਦੇਗੀ ਮਿਰਚ ਪਾਉਣ ਨਾਲ ਹੀ ਇਹਦਾ ਕਲਰ ਬਹੁਤ ਵਧੀਆ ਹੋ ਗਿਆ, ਆਪਾਂ ਨੂੰ ਹਲਦੀ ਪਾਉਣ ਦੀ ਜ਼ਰੂਰਤ ਨਹੀਂ ਪਈ। ਕੋਈ ਵੀ ਚੀਜ਼ ਹੈ ਨਾ, ਫੂਡ ਕਲਰ ਤੋਂ ਬਗੈਰ ਹੀ ਬਣਾਉਣ ਦੀ ਕੋਸ਼ਿਸ਼ ਕਰੋ। ਫੂਡ ਕਲਰ ਦੇ ਨਾਲ ਕੋਈ ਨਹੀਂ ਆ, ਥੋੜ੍ਹਾ ਜਿਹਾ ਚੀਜ਼ ਸੁਹਾਵਣੀ ਜ਼ਰੂਰ ਲੱਗ ਜਾਂਦੀ ਆ, ਪਰ ਉਹ ਫਿਰ ਕੈਮੀਕਲ ਹੀ ਆ, ਫਿਰ ਬਾਜ਼ਾਰ ਦੇ ਨਾਲੋਂ ਤਾਂ ਘੱਟ ਕੁਝ ਵੀ ਨਾ ਹੋਇਆ। ਕੋਈ ਚੀਜ਼ ਮੈਂ ਕਹਿ ਨਹੀਂ ਸਕਦੀ ਕਿ ਕਿਚਨ ਦੇ ਵਿੱਚ ਕੰਮ ਕਰਦਿਆਂ ਕਿਤੇ ਨਾ ਕਿਤੇ ਕੋਈ ਚੀਜ਼ ਹੁੰਦੀ ਹੈ, ਜਿਵੇਂ ਆਪਾਂ ਚੌਲ ਬਣਾਉਂਦੇ, ਜਰਦਾ ਬਣਾਉਂਦੇ ਹਾਂ, ਇਹੋ ਜਿਹੀਆਂ ਚੀਜ਼ਾਂ ਹੋ ਗਈਆਂ, ਉਹਨਾਂ 'ਚ ਤਾਂ ਆਪਾਂ ਕਲਰ ਪਾਉਣਾ ਹੀ ਹੁੰਦਾ ਵਾ। ਉਹ ਵਾਲਾ ਕਲਰ ਆਪਾਂ ਚਲੋ ਖਾਂਦੇ ਹਾਂ, ਆਪਾਂ ਨੂੰ ਸੂਟ ਵੀ ਕਰਦਾ। ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਕਲਰ ਆ ਚੁੱਕੇ ਆ ਨਾ ਬਾਜ਼ਾਰ ਦੇ ਵਿੱਚ, ਮਠਿਆਈ ਵਾਲੀਆਂ ਦੁਕਾਨਾਂ 'ਤੇ ਦੇਖੋ ਮਠਿਆਈਆਂ ਜਿਹੜੀਆਂ ਕਿੰਨੇ ਕਲਰਾਂ ਦੇ ਵਿੱਚ ਆ ਰਹੀਆਂ ਵਾ, ਪਰ ਉਹ ਕੋਈ ਆਪਣੀ ਸਿਹਤ ਵਾਸਤੇ ਇੰਨੀਆਂ ਵਧੀਆ ਨਹੀਂ ਹੈਗੀਆਂ। ਆਪਣੇ ਦੋ ਮਠਿਆਈਆਂ ਹੁੰਦੀਆਂ ਸੀ, ਇੱਕ ਮਠਿਆਈ ਹੁੰਦੀ ਸੀ ਖੋਏ ਦੀ ਅਤੇ ਇੱਕ ਵੇਸਣ, ਦੋ ਚੀਜ਼ਾਂ। ਹੁਣ ਪਤਾ ਹੀ ਨਹੀਂ ਕਿੰਨੇ ਕੁ ਤਰੀਕਿਆਂ ਦੀ ਮਠਿਆਈ ਹੈ, ਕਲਰਾਂ ਦੇ ਨਾਲ ਹੀ ਸਭ ਕੁਝ ਚੇਂਜ ਕੀਤਾ ਹੋਇਆ। ਅਤੇ ਇਹ ਜੀ ਬਣ ਗਿਆ ਸਾਡਾ ਪਰਫੈਕਟ ਘੋਲ। ਅਤੇ ਇਹਨੂੰ ਆਪਾਂ ਹੁਣ ਕਰਾਉਂਦੇ ਹਾਂ ਜੀ 5-10 ਮਿੰਟ ਵਾਸਤੇ ਰੈਸਟ। ਇਹ ਕਰੇ ਰੈਸਟ ਅਤੇ ਅਸੀਂ ਓਨਾ ਚਿਰ ਕਰ ਲਈਏ ਜੀ ਆਲੂ ਦੇ ਤੜਕੇ ਦੀ ਤਿਆਰੀ। ਇੱਧਰ ਲਵਾਂਗੇ ਜੀ ਅਸੀਂ 2-3 ਚਮਚ ਆਇਲ, ਸੋਇਆਬੀਨ ਆਇਲ ਹੈ ਜੀ, ਇਹ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਰਾਈ। ਰਾਈ ਲੈਣੀ ਹੈ ਜੀ, ਇੱਕ ਸਰੋਂ ਵੀ ਹੁੰਦੀ ਹੈ ਜਿਹੜੀ ਆਪਾਂ ਪਾਉਂਦੇ ਹਾਂ, ਉਹ ਨਹੀਂ ਲੈਣੀ, ਰਾਈ ਲੈਣੀ ਆ। ਤੇ ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਹਿੰਗ। ਹਿੰਗ ਪਾਉਣੀ ਬਹੁਤ ਹੀ ਜ਼ਰੂਰੀ ਹੈ।
ਤੇ ਇੱਧਰ ਵੀ ਅਸੀਂ ਥੋੜ੍ਹੀ ਜਿਹੀ ਪਾਵਾਂਗੇ ਅਜਵਾਇਨ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਅਸੀਂ ਜੀਰਾ। ਇਹਦੇ ਵਿੱਚ ਅਸੀਂ ਪਾਵਾਂਗੇ ਲਾਲ ਮਿਰਚ ਕੁੱਟੀ ਹੋਈ, ਕਿਉਂਕਿ ਇਹਦੇ ਨਾਲ ਇਹਦਾ ਜਿਹੜਾ ਵਾ ਫਲੇਵਰ ਬਹੁਤ ਸੋਹਣਾ ਬਣੂਗਾ। ਤੇ ਇਹ ਜੀ ਸਾਡੀ ਹਲਦੀ। ਸਾਰੇ ਮਸਾਲੇ ਸਾਡੇ ਜਿਹੜੇ ਗਏ ਭੁੱਜ, ਇਹਦੇ ਵਿੱਚ ਪਾਵਾਂਗੇ ਅਸੀਂ ਆਪਣੇ ਆਲੂ। ਆਲੂ ਸਾਡੇ ਮਸਾਲੇ ਦੇ ਵਿੱਚ ਜੀ ਰਚ ਚੁੱਕੇ ਆ, ਬਿਲਕੁਲ ਸਾਰੇ ਮਸਾਲੇ ਜਿਹੜੇ ਇਹਨਾਂ ਦੇ ਵਿੱਚ ਰਲ ਗਏ ਆ। ਤੇ ਅਸੀਂ ਇਹਨਾਂ ਨੂੰ ਕਰ ਲਿਆ ਵਾ ਜੀ ਇਸ ਤਰ੍ਹਾਂ ਹੀ ਮੈਸ਼। ਤੁਸੀਂ ਦੇਖਦੇ ਹੋਵੋਗੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਜਿਹਾ ਦਾਣੇਦਾਰ ਜਿਹੀ ਚੀਜ਼ ਆ ਦਿਖ ਰਿਹਾ ਨਾ, ਕਿਉਂਕਿ ਆਲੂ ਨੂੰ ਅਸੀਂ ਬਹੁਤ ਜ਼ਿਆਦਾ ਵਾਲਾ ਮੈਸ਼ ਨਹੀਂ ਕਰਾਂਗੇ, ਉਹ ਮਤਲਬ ਕਿ ਉਹਦੇ ਵਿੱਚ ਫਿਰ ਇੱਕ ਚਿਪਕ ਜਿਹੀ ਆ ਜਾਊਗੀ। ਜਿਸ ਤਰ੍ਹਾਂ ਆਪਾਂ ਇਹਨੂੰ ਤਾਂ ਕਰਕੇ ਕੱਟ ਕੇ, ਜਦੋਂ ਆਪਾਂ ਆਲੂ ਉਬਾਲੇ ਹੋਣੇ ਆ, ਠੰਡੇ ਹੋਣੇ ਆ, ਉਹਨਾਂ ਨੂੰ ਆਪਾਂ ਕੱਟ ਕੇ ਫਿਰ ਜਦੋਂ ਆਪਾਂ ਕੱਟੇ ਹੋਏ ਆਲੂਆਂ ਨੂੰ ਇਸ ਤਰ੍ਹਾਂ ਮੈਸ਼ ਕਰਾਂਗੇ ਨਾ, ਉਹਦੇ ਵਿੱਚ ਇਸ ਤਰ੍ਹਾਂ ਥੋੜ੍ਹਾ ਜਿਹਾ ਆਪਣੇ ਆਪ ਹੀ ਦਾਣੇਦਾਰ ਬਣ ਜਾਊਗਾ। ਇਹ ਆਪੋ ਆਪਣਾ ਤਰੀਕਾ ਹੁੰਦਾ ਵਾ ਕਿ ਕਿਸ ਤਰ੍ਹਾਂ ਆਪਾਂ ਚੀਜ਼ ਜਿਹੜੀ ਆ ਉਹਨੂੰ ਥੋੜ੍ਹੀ ਲੁੱਕ ਦੇਣੀ ਆ, ਕਿਸ ਤਰ੍ਹਾਂ ਦੀ ਉਹ ਚੰਗੀ ਲੱਗੂਗੀ। ਜੇਕਰ ਆਪਾਂ ਜ਼ਿਆਦਾ ਆਪਾਂ ਇਹਨੂੰ ਇਸ ਤਰ੍ਹਾਂ ਮੈਸ਼ ਕਰ ਵੀ ਰਹੇ ਆ ਨਾ, ਪਰ ਉਹ ਵਿੱਚ ਦਾਣੇਦਾਰ ਜਿਹੇ ਆਲੂ ਜਿਹੜੇ ਆ ਉਹ ਫਿਰ ਵੀ ਰਹਿ ਰਹੇ ਆ। ਉਹ ਅਸੀਂ ਆਪ ਹੀ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਜਿਹਾ ਰੱਖਿਆ ਵਾ, ਬਹੁਤ ਜ਼ਿਆਦਾ ਜਿਹੜਾ ਵਾ ਉਹ ਨਹੀਂ ਘੋਲਿਆ। ਫਿਰ ਜਦੋਂ ਤੁਸੀਂ ਖਾਓਗੇ ਤੇ ਉਹ ਫਿਰ ਮੂੰਹ ਦੇ ਵਿੱਚ ਵੀ ਆਉਣੇ ਚਾਹੀਦੇ ਆ ਨਾ, ਆਲੂ ਦਾ ਟੇਸਟ ਵੀ ਆਵੇ ਨਾ। ਚਲੋ ਜੀ, ਆਲੂ ਤਾਂ ਹੋ ਗਏ ਜੀ ਸਾਡੇ ਤਿਆਰ ਤੇ ਹੁਣ ਅਸੀਂ ਇਹਨਾਂ ਦੇ ਵੱਟਦੇ ਹਾਂ ਜੀ, ਵੜੇ ਬਣਾਉਂਦੇ ਆ, ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਲੂ ਦੀਆਂ ਇਸ ਤਰ੍ਹਾਂ ਅਸੀਂ ਜੀ ਬੋਲਾਂ ਬਣਾ ਲਈਆਂ ਵਾ, ਬਹੁਤ ਸੋਹਣੀਆਂ ਬਣੀਆਂ, ਪਰਫੈਕਟ। ਸਾਈਜ਼ ਤੁਸੀਂ ਆਪ ਹੀ ਵੇਖ ਲੈਣਾ। ਸਾਡੇ ਜਿਹੜੇ ਉਹ ਬ੍ਰੈਡ ਪਾਓ ਜੇ ਆ, ਉਹਨਾਂ ਦਾ ਸਾਈਜ਼ ਤੇ ਛੋਟਾ ਹੀ ਹੈਗਾ ਵਾ। ਸਾਈਜ਼ ਤੇ ਉਹਨਾਂ ਦਾ ਏਡਾ ਏਡਾ ਹੀ, 1, 2, 3 ਛੋਟੇ ਆ। ਬੋਲ ਤਾਂ ਭਾਵੇਂ ਹੋਰ ਛੋਟੀ ਕਰ ਲੈਂਦੇ, ਪਰ ਮੈਂ ਕਿਹਾ ਜੇ ਟੇਸਟ ਹੀ ਨਾ ਆਇਆ ਵਿੱਚੋਂ ਤਾਂ ਫਿਰ ਕੀ ਫਾਇਦਾ। ਇਸ ਕਰਕੇ ਮੈਂ ਮੀਡੀਅਮ ਸਾਈਜ਼ ਦੀਆਂ ਬਣਾ ਲਈਆਂ। ਹੁਣ ਇੱਧਰ ਸਾਡਾ ਵੇਸਣ ਤਿਆਰ ਆ ਤੇ ਇਹਦੇ ਵਿੱਚ ਅਸੀਂ ਬਣਾਵਾਂਗੇ ਇਹਦੀਆਂ ਮੇਨ ਸੇਵੀਆਂ, ਜਿਹਤੋਂ ਬਿਨਾਂ ਸਾਡਾ ਵੜਾ ਪਾਓ ਬੇਕਾਰ ਆ ਜੀ।
ਪਰਫੈਕਟ ਲੁੱਕ ਇਹਨਾਂ ਦੇ ਨਾਲ ਹੀ ਆਊਗੀ ਜੀ। ਇਹਨਾਂ ਦੀ ਫਾਈਨਲ ਲੁੱਕ। ਇਸੇ ਤਰ੍ਹਾਂ ਹੀ ਅਸੀਂ ਹੋਰ ਬਣਾ ਲਵਾਂਗੇ। ਇਹਦੇ ਵਿੱਚ ਇਸੇ ਤਰ੍ਹਾਂ ਹੀ ਇਹਨੂੰ ਕਰ ਲਵਾਂਗੇ ਜੀ ਡਿਪ। ਅਸੀਂ ਇਹਨੂੰ ਹੱਥਾਂ ਨਾਲ ਵੀ ਪਾ ਸਕਦੇ ਹਾਂ। ਮੈਂ ਵੈਸੇ ਚੈੱਕ ਹੀ ਕਰ ਰਹੀ ਹਾਂ ਕਿ ਜੇਕਰ ਚਮਚੇ ਦੇ ਨਾਲ ਸੈਟਿੰਗ ਆ ਜਾਊ, ਨਹੀਂ ਤੇ ਮੈਂ ਹੱਥ ਨਾਲ ਹੀ ਟਰਾਈ ਕਰੂੰਗੀ। ਤੇ ਆਹ ਫੋਕ ਮੈਂ ਇਸ ਕਰਕੇ ਲਿਆ ਕਿਉਂਕਿ ਜਿਹੜਾ ਐਕਸਟਰਾ ਵੇਸਣ ਆ, ਉਹ ਇਹਦੇ ਨਾਲ ਨਹੀਂ ਜਾਊਗਾ। ਤੇ ਤਲਣ ਵਾਸਤੇ ਹਮੇਸ਼ਾ ਤੁਸੀਂ ਚੀਜ਼ ਨੂੰ ਇੱਕ ਸਾਈਡ ਤੋਂ ਹੀ ਪਾਓਗੇ। ਤੇ ਮੈਂ ਹੱਥ ਦੀ ਮਦਦ ਦੇ ਨਾਲ ਹੀ ਇਹਨੂੰ ਪਾਉਂਗੀ। ਵੇਸਣ ਦੀ ਕੋਟਿੰਗ ਜਿਹੜੀ ਨਾ, ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਹੋਣੀ ਚਾਹੀਦੀ। ਇਹ ਆਪਾਂ ਪਕੌੜੇ ਨਹੀਂ ਬਣਾ ਰਹੇ, ਅਸੀਂ ਵੜਾ ਬਣਾ ਰਹੇ ਹਾਂ ਜੀ। ਇਸ ਕਰਕੇ ਦਰਮਿਆਨੀ ਕੋਟਿੰਗ ਹੋਣੀ ਚਾਹੀਦੀ ਹੈ, ਜਿਹਦੇ 'ਚ ਬਸ ਡਿਪ ਹੋ ਜਾਣ। ਆਹ ਵਾਲਾ ਜਿਹੜਾ ਇਹ ਸਾਡੇ ਕੰਮ ਆਊਗਾ, ਇਹਨੂੰ ਅਸੀਂ ਪਹਿਲਾਂ ਕੱਢ ਲੈਂਦੇ ਹਾਂ। ਵਾਹ, ਜੋ ਸਾਨੂੰ ਚਾਹੀਦਾ ਸੀ ਉਹੀ ਸਾਨੂੰ ਮਿਲ ਰਿਹਾ ਵਾ। ਠੀਕ ਆ, ਕਹਿੰਦੇ ਕੋਸ਼ਿਸ਼ ਕਰਨੀ ਚਾਹੀਦੀ ਆ। ਜੇਕਰ ਤੁਸੀਂ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਉਹਦੇ 'ਚ ਸਫਲਤਾ ਜ਼ਰੂਰ ਮਿਲਦੀ ਆ। ਇਸ ਕਰਕੇ ਤੁਸੀਂ ਸਾਡੀ ਵੀਡੀਓ ਦੇ ਨਾਲ ਬਣਿਆ ਰਹਿਣਾ ਅੰਤ ਤੱਕ। ਤੇ ਕੋਈ ਇੱਥੇ ਜ਼ਿਆਦਾ ਜ਼ੋਰ ਜਾਮਾ ਨਹੀਂ ਲੱਗਦਾ, ਕੋਈ ਇੰਨਾ ਲੰਮਾ ਜ਼ਿਆਦਾ ਇਹ ਮਤਲਬ ਕਿ ਇੱਕ ਉਹ ਸਾਨੂੰ ਲਿਆਉਣੇ ਪੈਣੇ ਆ ਬਰਗਰ ਜਿਹੇ ਹੀ ਬਾਜ਼ਾਰ ਤੋਂ। ਬਾਕੀ ਚੀਜ਼ਾਂ ਤਾਂ ਤਕਰੀਬਨ ਹੀ ਸਾਡੀ ਰਸੋਈ ਦੇ ਵਿੱਚ ਜਿਹੜੀਆਂ ਵਾ, ਇਹ ਆਪਾਂ ਦੋ ਟਾਈਮ ਸਾਰੀਆਂ ਚੀਜ਼ਾਂ ਦੀ ਵਰਤੋਂ ਕਰਦੇ ਹੀ ਕਰਦੇ ਹਾਂ। ਘਰ ਦੇ ਵਿੱਚ ਸਾਰੇ ਮਿਰਚ ਮਸਾਲੇ, ਲਸਣ, ਮਿਰਚ, ਵੇਸਣ, ਕਿਹੜੀ ਚੀਜ਼ ਹੈ ਜਿਹੜੀ ਘਰ ਵਿੱਚ ਨਹੀਂ ਹੁੰਦੀ? ਤੇ ਤੁਸੀਂ ਘਰ ਬੈਠਿਆਂ ਬੈਠਿਆਂ ਹੁਣ ਜਿਵੇਂ ਬਾਰਿਸ਼ਾਂ ਦਾ ਮੌਸਮ ਹੈ, ਤੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਬਣਾਓ ਤੇ ਆਪਣੇ ਘਰ ਆਪਣੇ ਹੱਥਾਂ ਦੇ ਨਾਲ ਸਾਫ਼ ਸੁਥਰੀਆਂ ਖਾਓ ਤੇ ਆਪਣੀ ਫੈਮਿਲੀ ਨੂੰ ਵੀ ਖਵਾਓ। ਤੇ ਜਿਵੇਂ ਸਾਡੀ ਉਸ ਬੇਟੀ ਨੇ ਕਮੈਂਟ ਕੀਤਾ ਸੀਗਾ, ਮੈਸੇਜ ਦਿੱਤਾ ਸੀ ਕਿ ਆਂਟੀ ਜੀ ਤੁਸੀਂ ਵੜਾ ਪਾਓ ਬਣਾਓ, ਤੇ ਨਾਲ ਉਹਨਾਂ ਨੇ ਸਾਨੂੰ ਕਿਹਾ ਸੀ ਜੀ ਢੋਕਲਾ ਵੀ, ਉਹਦੀ ਵੀ ਰੈਸਪੀ ਭੇਜੋ। ਮੈਂ ਬਹੁਤ ਜਲਦੀ ਢੋਕਲੇ ਦੀ ਰੈਸਪੀ ਵੀ ਭੇਜੂੰਗੀ। Thank you ਬੋਲਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦੇ ਵਾਸਤੇ ਬੈਸਟ ਸਮਝਿਆ ਤੇ ਮੈਂ ਅੱਜ ਉਹਨਾਂ ਨੂੰ ਇਸ ਚੀਜ਼ ਦੀ ਰੈਸਪੀ ਦੇ ਰਹੀ ਹਾਂ। Thank you ਬੇਟਾ, ਮੈਂ ਤਾਂ ਬਣਾ ਦਿੱਤੇ ਆ ਤੇ ਹੁਣ ਤੁਸੀਂ ਜਲਦੀ ਹੀ ਬਣਾ ਕੇ ਫੈਮਿਲੀ ਨੂੰ ਖਵਾ ਕੇ ਤੇ ਮੈਨੂੰ ਮੈਸੇਜ ਕਰਕੇ ਦੱਸਣਾ ਕਿ ਆਂਟੀ ਜੀ ਬਹੁਤ ਸੋਹਣੇ ਬਣੇ ਸੀਗੇ।
ਇਹ ਹੋ ਗਏ ਜੀ ਸਾਡੇ ਤਿਆਰ। ਆਹ ਜੀ ਸਾਡੀ ਹਰੀ ਮਿਰਚ, ਇਹ 'ਚ ਅਸੀਂ ਕੱਟ ਲਾ ਲਏ ਸੀ ਤੇ ਕੱਟ ਲਾਉਣ ਤੋਂ ਬਿਨਾਂ ਤੇ ਬਹੁਤ ਤੜਕਦੀਆਂ। ਤੇ ਕਰਕੇ ਅਜੇ ਵੀ ਮਾਰ ਰਹੇ ਹਾਂ। ਮਿਰਚਾਂ ਸਾਡੀਆਂ ਗਈਆਂ ਹੋ। ਮਿਰਚਾਂ ਅਸੀਂ ਇੱਕ ਪਲੇਟ 'ਚ ਪਾ ਲਈਆਂ ਸੀ ਤੇ ਇਹਦੇ ਉੱਪਰ ਅਸੀਂ ਪਾਵਾਂਗੇ ਜੀ ਹੁਣ ਥੋੜ੍ਹਾ ਜਿਹਾ ਨਮਕ। ਮਿਰਚਾਂ ਤੇ ਨਮਕ ਦਿੱਤਾ ਜੀ ਪਾ। ਛੋਟੇ ਹੀ ਮਿਲੇ ਸੀਗੇ, ਵੱਡੇ ਵਾਲੇ ਨਹੀਂ ਸੀ ਮਿਲੇ, ਤੇ ਇਸ ਕਰਕੇ ਅਸੀਂ ਛੋਟਿਆਂ ਨਾਲ ਹੀ ਕੰਮ ਸਾਰਾਂਗੇ। ਤੇ ਇਹ ਅਸੀਂ ਤੁਹਾਨੂੰ ਇੱਕ ਹੋਰ ਤਰੀਕੇ ਦੇ ਵਿੱਚ ਵੀ ਦੱਸਣ ਜਾ ਰਹੇ ਹਾਂ। ਤੇ ਇਹਨਾਂ ਨੂੰ ਅਸੀਂ ਆਹ ਜਿਹੜੀ ਚਟਣੀ ਹੈ, ਅਸੀਂ ਪਹਿਲਾਂ ਹੀ ਤਿਆਰ ਕਰ ਲਈ ਸੀ। ਇਹਦੇ ਵਿੱਚ ਸਾਡੇ ਕੋਲ ਧਨੀਆ ਨਹੀਂ ਸੀ ਹੈਗਾ, ਤੇ ਤੁਹਾਨੂੰ ਪਤਾ ਆਪਣੇ ਕੋਲ ਕੋਈ ਚੀਜ਼ ਨਾ ਹੋਵੇ ਤਾਂ ਆਪਾਂ ਉਸ ਚੀਜ਼ ਨੂੰ ਜਿਹੜਾ ਵਾ ਉਹ ਟਾਈਮ ਪਾਸ ਕਰ ਹੀ ਲੈਂਦੇ ਹਾਂ। ਅਸੀਂ ਇਹਦੇ ਵਿੱਚ ਪੁਦੀਨਾ ਲਿਆ, ਹਰੀ ਮਿਰਚ ਤੇ ਲਸਣ ਤੇ ਦੋ ਤਿੰਨ ਟੁਕੜੇ ਅਸੀਂ ਅਦਰਕ ਦੇ ਲਏ ਸੀਗੇ। ਤੇ ਇਹ ਬਹੁਤ ਹੀ ਵਧੀਆ ਚਟਣੀ ਬਣੀ ਹੈ ਸਾਡੀ। ਤੇ ਇਹ ਚਟਣੀ ਤੁਸੀਂ ਤਿਆਰ ਕਰ ਲੈਣੀ। ਇਹਦੀ ਅਸੀਂ ਤੁਹਾਨੂੰ ਰੈਸਪੀ ਨਹੀਂ ਸੀ ਦਿਖਾਈ, ਕਿਉਂਕਿ ਅਸੀਂ ਕਿਹਾ ਇਹ ਆਮ ਹੀ ਪਤਾ ਹੀ ਹੁੰਦਾ ਵਾ ਤੇ ਨਾਲੇ ਅਸੀਂ ਵੀਡੀਓ ਦੇ ਵਿੱਚ ਦੱਸ ਦੇਵਾਂਗੇ। ਤੇ ਇਹ ਹੈ ਸਾਡੀ, ਇਹਨੂੰ ਅਸੀਂ ਥੋੜ੍ਹਾ ਜਿਹਾ ਅਲੱਗ ਚੀਜ਼ ਤਰੀਕੇ ਦੇ ਨਾਲ ਤੁਹਾਨੂੰ ਦੱਸਣ ਲੱਗੇ ਹਾਂ। ਤੇ ਇਸ ਨੂੰ ਅਸੀਂ ਵੇਸਣ ਲਾ ਕੇ ਪਕਾਇਆ ਨਹੀਂ ਗਾ, ਇਹ ਸਾਡਾ ਇਸ ਤਰ੍ਹਾਂ ਹੀ ਚੱਲੂਗਾ। ਤੇ ਇਹਦੇ ਉੱਪਰ ਅਸੀਂ ਲਵਾਂਗੇ ਜੀ, ਅਸੀਂ ਪਾਵਾਂਗੇ ਜੀ ਇਹਦੇ ਉੱਪਰ ਚੀਜ਼। ਇਹ ਅਸੀਂ ਨਵੀਂ ਲੁੱਕ ਦੇ ਰਹੇ ਹਾਂ। ਅਸੀਂ ਤੁਹਾਨੂੰ ਵੜੇ ਪਾਓ ਹੋਰ ਵੀ ਦੋ ਤਿੰਨ ਤਰੀਕੇ ਦੇ ਵਿੱਚ ਦੱਸਾਂਗੇ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਵੇਸਣ ਦੇ ਵਿੱਚ ਸਾਰਾ ਹੀ ਡਿਪ ਕਰ ਲਵਾਂਗੇ। ਤੁਸੀਂ ਹੁਣ ਦੱਸਣਾ ਕਿ ਇਹ ਵਾਲਾ ਜੀ ਸਾਡਾ ਬਣ ਕੇ ਤਿਆਰ ਆ। ਦੇਖੋ, ਇਹਦੀ ਲੁੱਕ ਦੇਖੋ ਤੁਸੀਂ, ਕਿੰਨੀ ਸੋਹਣੀ ਬਣੀ ਆ। ਇਸੇ ਤਰ੍ਹਾਂ ਅਸੀਂ ਅੱਗੇ ਅੱਗੇ ਬਣਾ, ਪਾਓ ਨੂੰ ਅਸੀਂ ਕਰ ਲਿਆ ਜੀ ਇਸ ਤਰ੍ਹਾਂ ਹੱਥ ਦੇ ਨਾਲ ਹੀ। ਇਹਨੂੰ ਹੱਥ ਨਾਲ ਹੀ ਕਰਨਾ ਪੈਂਦਾ ਵਾ, ਇਹ ਬੜੇ ਲਚਕੀ ਜਿਹੇ ਆ।
ਤੇ ਇਸ ਤਰ੍ਹਾਂ ਇਹਨੂੰ ਅਸੀਂ ਲਾ ਲਾਂਗੇ ਜੀ ਸੌਸ। ਇਹ ਅਸੀਂ ਜਿਹੜੀ ਗ੍ਰੀਨ ਆਪ ਬਣਾਈ ਆ, ਉਹ ਵਾਲੀ ਆ। ਸਮਝੋ ਚਾਰੇ ਪਾਸੇ ਮਿਰਚਾਂ ਹੀ ਮਿਰਚਾਂ ਹੋਈਆਂ ਪਈਆਂ ਵਾ। ਤੇ ਹੁਣ ਅਸੀਂ ਥੱਲੇ ਪਾਵਾਂਗੇ ਜੀ ਜਿਹੜੀ ਇਹਦੀ ਮੇਨ ਚਟਣੀ, ਜੋ ਮਹਾਰਾਸ਼ਟਰ ਦੀ ਮਸ਼ਹੂਰ ਮਿਰਚਾਂ ਵਾਲੀ। ਤੇ ਹੁਣ ਅਸੀਂ ਲਾਵਾਂਗੇ ਜੀ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਸੇਵੀਆਂ ਜਿਹੜੀਆਂ ਬਣਾਈਆਂ ਸੀ ਆਪਾਂ ਪਹਿਲਾਂ ਵੇਸਣ ਦੀਆਂ। ਇਹਦੇ 'ਚ ਲਾਵਾਂਗੇ ਜੀ ਅਸੀਂ ਹੁਣ ਵੜਾ। ਇਹਦੇ ਉੱਪਰ ਅਸੀਂ ਪਾਵਾਂਗੇ ਜੀ ਫਿਰ ਦੱਬ ਕੇ ਚਟਣੀ। ਇਹਦੇ ਉੱਪਰ ਅਸੀਂ ਫੇਰ ਪਾਵਾਂਗੇ ਜੀ ਸੇਵੀਆਂ। ਤੇ ਇਹ ਜੀ ਬਣ ਜਾਊਗਾ ਸਾਡਾ ਮਹਾਰਾਸ਼ਟਰ ਦਾ ਪਰਫੈਕਟ ਵੜਾ ਪਾਓ। ਇਹਦੇ ਵਿੱਚ ਦੇਵਾਂਗੇ ਅਸੀਂ ਇੱਕ ਮਿਰਚ। ਅੱਗੇ ਅਸੀਂ ਦਿਖਾਉਂਦੇ ਹਾਂ ਤੁਹਾਨੂੰ। ਵੜਾ ਪਾਓ ਜੀ ਸਾਡਾ ਬਣ ਕੇ ਤਿਆਰ। ਆਹ ਵਾ ਜੀ ਸਾਡਾ ਮਹਾਰਾਸ਼ਟਰ ਵਾਲਾ ਸਟਾਈਲ। ਦੇਖੋ ਕਿੰਨਾ ਵਧੀਆ ਬਣਿਆ, ਪਰਫੈਕਟ। ਇਹਨੂੰ ਅਸੀਂ ਇਸੇ ਤਰ੍ਹਾਂ ਹੀ ਖਾਵਾਂਗੇ, ਉਸੇ ਸਟਾਈਲ ਦੇ ਵਿੱਚ। ਜੇ ਆਪਾਂ ਨੂੰ ਕੋਈ ਚਟਨੀ ਦੀ ਲੋੜ ਆ, ਆਹ ਸਾਡੀ ਸੁੱਕੀ ਜਿਹੜੀ ਉੱਥੋਂ ਦੀ ਮਸ਼ਹੂਰ ਚਟਣੀ ਆ ਉਹ ਵਾ, ਆਹ ਸਾਡੀ ਗ੍ਰੀਨ ਚਟਣੀ ਆ, ਤੇ ਆਹ ਵਾਲੇ ਜਿਹੜੇ ਆ ਇਹ ਅਸੀਂ ਆਪਣੇ ਸਟਾਈਲ ਦੇ ਵਿੱਚ ਕੱਢੇ ਸੀਗੇ। ਦੇਖੋ ਇਹਨਾਂ ਦੀ ਵੀ ਲੁੱਕ, ਇਹ ਚੀਜ਼ ਵਾਲੇ ਵੜਾ ਪਾਓ ਆ ਜੀ, ਕਿੰਨੀ ਸੋਹਣੀ ਇਹਨਾਂ ਦੀ ਲੁੱਕ ਆਈ ਆ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟ ਆ। ਇਹਨਾਂ ਦੇ ਉੱਪਰ ਵੀ ਆਪਾਂ ਇਸੇ ਤਰ੍ਹਾਂ ਹੀ ਚਟਨੀ ਪਾ ਕੇ, ਆਹ ਵਾਲੀ ਚਟਨੀ, ਇਹ ਤੇ ਕਿਉਂਕਿ ਇਹਦਾ ਮੇਨ ਆ, ਇਸ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਸਾਰਿਆਂ ਦੇ ਉੱਪਰ ਪਾ ਲਾਂਗੇ। ਹੋਰ ਵੀ ਸੌਸ ਦੀ ਜਿਹੜੀ ਜ਼ਰੂਰਤ ਹੋਊਗੀ ਆਪਾਂ ਉੱਪਰ ਲਾ ਲਾਂਗੇ ਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਆਪਾਂ ਖਾਵਾਂਗੇ। ਤੇ ਵੜਾ ਪਾਓ ਸਾਡਾ ਬਣ ਕੇ ਜੀ ਤਿਆਰ ਆ। ਵੜਾ ਪਾਓ ਅਸੀਂ ਦੋ ਤਿੰਨ ਤਰੀਕਿਆਂ ਦੇ ਨਾਲ ਹੋਰ ਬਣਾਵਾਂਗੇ, ਕਿਉਂਕਿ ਇੱਕ ਸਾਨੂੰ ਆਹ ਵਾਲੀ ਚੀਜ਼ ਜਿਹੜੀ ਹੈ ਥੋੜ੍ਹਾ ਜਿਹਾ ਇਹਦਾ ਬੇਸ ਆ, ਇਹ ਸਾਨੂੰ ਥੋੜ੍ਹਾ ਹੋਰ ਦੇਖ ਕੇ ਲਿਆਉਣਾ ਪੈਣਾ ਵਾ। ਇਹ ਜ਼ਿਆਦਾ ਹੀ ਛੋਟਾ ਸਾਈਜ਼ ਆ ਤੇ ਇਹਦੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਤੇ ਬਾਕੀ ਬਣਾਉਣ ਦਾ ਤਰੀਕਾ ਜਿਹੜਾ ਉਹ ਸਾਰਾ ਪਰਫੈਕਟ ਸੀਗਾ। ਤੇ ਇਹ ਅਸੀਂ ਬੇਕਰੀ ਤੇ ਕਹਿ ਕੇ ਸਪੈਸ਼ਲ ਬਣਵਾਵਾਂਗੇ ਹੁਣ। ਤੇ ਇਹ ਪਹਿਲਾਂ ਅਸੀਂ ਬਾਜ਼ਾਰ ਵਾਲੇ ਬਣੇ ਹੀ ਲੈ ਕੇ ਆਏ ਸੀਗੇ, ਇਸ ਕਰਕੇ ਇਹਨਾਂ ਦਾ ਸਾਈਜ਼ ਥੋੜ੍ਹਾ ਛੋਟਾ ਵਾ, ਉਹਦੇ 'ਚ ਥੋੜ੍ਹੀ ਮੁਸ਼ਕਲ ਆਉਂਦੀ ਆ। ਬਾਕੀ ਤੁਸੀਂ ਸਾਰੀ ਜਿਹੜੀ ਰੈਸਪੀ ਆ ਉਹ ਇਸੇ ਤਰ੍ਹਾਂ ਹੀ ਵਰਤਣੀ ਤੇ ਇਹ ਵਾਲਾ ਸਾਈਜ਼ ਵੱਡਾ ਲੈ ਆਉਣਾ, ਜੇ ਨਹੀਂ ਮਿਲਦੇ ਤੇ ਫਿਰ ਇਹਨਾਂ ਦੇ ਨਾਲ ਹੀ ਸਾਰਨਾ। ਇਸ ਤਰੀਕੇ ਦੇ ਨਾਲ ਤਾਂ ਬਹੁਤ ਵਧੀਆ ਬਣਦੇ ਆ। ਇਹਦੇ ਵਿੱਚ ਇਹਦਾ ਜਿਹੜਾ ਮਟੀਰੀਅਲ ਆ ਉਹ ਥੋੜ੍ਹਾ ਜਿਹਾ ਲਾਉਣਾ ਔਖਾ ਹੋ ਜਾਂਦਾ ਵਾ। ਤੇ ਬਹੁਤ ਹੀ ਸੋਹਣੇ ਬਣ ਕੇ ਇਹ ਜਿਹੜੇ ਆ ਤਿਆਰ ਹੋਏ ਆ। ਤੇ ਇਹਨਾਂ ਨੂੰ ਤੁਸੀਂ ਇਹੋ ਜਿਹੇ ਬਾਰਿਸ਼ ਦੇ ਮੌਸਮ ਦੇ ਵਿੱਚ ਇਸ ਤਰ੍ਹਾਂ ਲੈ ਕੇ ਬਣਾ ਕੇ ਤੇ ਖਾਓ। ਕਲਰ ਦੇਖੋ ਇਹਨਾਂ ਦਾ, ਤੇ ਨਾਲ ਆ ਜੀ ਚਾਹ ਦਾ ਕੱਪ। ਤੇ ਇਹ ਹੈ ਜੀ ਸਾਡੀ ਮਹਾਰਾਸ਼ਟਰ ਦੀ ਫੇਵਰਟ ਡਿਸ਼। ਤੇ ਇਹਨੂੰ ਇਸੇ ਤਰ੍ਹਾਂ ਹੀ ਤੁਸੀਂ ਬਣਾਉਣਾ ਤੇ ਆਪਣੇ ਘਰ ਬੱਚਿਆਂ ਨੂੰ ਵੀ ਬਣਾ ਕੇ ਦੇਣਾ ਤੇ ਆਪ ਵੀ ਖਾਣਾ। ਤੇ ਇਸੇ ਤਰ੍ਹਾਂ ਹੀ ਤੁਸੀਂ ਸਾਡੀ ਵੀਡੀਓ ਦੇ ਨਾਲ ਬਣਿਆ ਰਹਿਣਾ ਤੇ ਤੁਸੀਂ ਸਾਡਾ ਚੈਨਲ ਰੰਗ ਪੰਜਾਬ ਦੇ 1469 ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੇ ਤੁਸੀਂ ਇਹਨਾਂ ਨੂੰ ਬਣਾ ਕੇ ਤੇ ਖਾ ਕੇ ਤੇ ਫੇਰ ਵੀ ਕਮੈਂਟ ਕਰਨਾ ਤੇ ਉਸ ਤੋਂ ਪਹਿਲਾਂ ਵੀ ਕਮੈਂਟ ਕਰੋ। ਤੁਸੀਂ ਸਾਨੂੰ ਦੱਸੋ ਕਿਹੜੀ ਰੈਸਪੀ ਆ। ਇਹ ਸਾਨੂੰ ਕੱਲ੍ਹ ਹੀ ਮੈਸੇਜ ਆਇਆ ਸੀਗਾ ਤੇ ਅਸੀਂ ਅੱਜ ਉਸੇ ਵੇਲੇ ਹੀ ਇਹ ਜਿਹੜੀ ਡਿਸ਼ ਆ ਇਹ ਬਣਾ ਕੇ ਦੇ ਦਿੱਤੀ ਆ। ਹੁਣ ਇੱਕ ਉਹਨਾਂ ਦਾ ਮੈਸੇਜ ਹੋਰ ਆ ਤੇ ਅਸੀਂ ਉਹ ਵੀ ਬਣਾਵਾਂਗੇ, ਢੋਕਲਾ ਵੀ ਬਣਾਵਾਂਗੇ। ਸਾਡੀ ਕੱਲ੍ਹ ਨੂੰ ਜਿਹੜੀ ਵੀਡੀਓ ਆਊਗੀ ਉਸ ਢੋਕਲੇ ਦੀ ਹੋਊਗੀ ਤੇ ਅਸੀਂ ਉਸੇ ਵੇਲੇ ਢੋਕਲਾ, ਜੋ ਵੀ ਤੁਸੀਂ ਕਹੋਗੇ ਅਸੀਂ ਫਟਾਫਟ ਉਹੀ ਚੀਜ਼ ਜਿਹੜੀ ਆ ਤਿਆਰ ਕਰਾਂਗੇ। ਤੇ ਤੁਸੀਂ ਸਾਡੇ ਚੈਨਲ ਦੇ ਨਾਲ ਬਣਿਆ ਰਹਿਣਾ ਤੇ ਵੱਧ ਤੋਂ ਵੱਧ ਤੁਸੀਂ ਸਾਨੂੰ ਕਮੈਂਟ ਕਰਨੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੋਰ ਵੀ ਆਪਣੇ ਭੈਣ ਭਰਾਵਾਂ ਨੂੰ ਕਹਿ ਕੇ ਸਾਡਾ ਚੈਨਲ ਜਿਹੜਾ ਉਹਨੂੰ ਸਬਸਕ੍ਰਾਈਬ ਕਰੋ। ਜਿਵੇਂ ਜਿਵੇਂ ਸਾਡੇ ਸਬਸਕ੍ਰਾਈਬਰ ਵਧਣਗੇ ਤੇ ਆਪਣੀਆਂ ਰੈਸਪੀਆਂ ਦੀ ਡਿਮਾਂਡ ਵਧੂਗੀ ਤੇ ਵੱਧ ਤੋਂ ਵੱਧ ਤੁਹਾਨੂੰ ਰੈਸਪੀਆਂ ਵੇਖਣ ਨੂੰ ਮਿਲਣਗੀਆਂ। Thank you ਜੀ, ਧੰਨਵਾਦ।